ਇਹ ਨਾ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਜੀਨਾਮਾ ਕਰਵਾਤਾ, ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣੀ ਕੋਈ ਗੱਲ। ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰੰਜਿਸ਼ ਰੱਖੀ ਮਾੜੀ ਵਿੱਚ ਮਨ 'ਚ, ਹਨਾ। ਮੈਂ ਬਟਾਲੇ ਗਿਆ, ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ, ਮੈਂ ਅਕਸਰ ਹੀ ਉਹਨੂੰ ਬਿਠਾ ਕੇ ਚੱਲ ਜਾਂਦਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ, ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਥਾਂ ਠਾਂ ਹੋ ਪਿਆ ਵਾ।
ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ, ਉਸੇ ਰੰਜਿਸ਼ ਦੇ ਵਿੱਚ ਰਾਤੀ ਇਹਨੇ ਗੋਲੀ ਚਲਾਈ ਸੀ ਉਹਦੇ ਉੱਤੇ, ਤਿੰਨ ਰੌਂਦ ਫਾਇਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਦਰਜ ਕਰਕੇ ਤੇ ਸਾਜਨਪ੍ਰੀਤ ਨੂੰ ਰਾਤ ਹੀ ਰਾਤੀ ਸਾਢੇ ਦਸ ਗਿਆਰਾਂ ਵਜੇ ਗ੍ਰਿਫਤਾਰ ਕਰ ਲਿਆ ਸੀਗਾ।
ਮੈਂ ਦੁਕਾਨ ਤੇ ਬਹਿ ਜਾਂਦਾ ਨਾ ਆ ਕੇ ਮੇਰੇ ਕੋਲ, ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂ ਠਾਂ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ।
ਠੀਕ।
ਜਦੋਂ ਪਿਸਤੌਲ ਕੱਢਿਆ, ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ, ਉਹਨੇ ਮਗਰੋਂ ਗੋਲੀਆਂ ਮਾਰੀਆਂ ਨੇ। ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ 'ਚ ਵੱਜੀ ਆ, ਠੀਕ ਹੈ ਨਾ। ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤਾਂ ਉਹ ਮੁੰਡੇ ਦੇ ਨੁਕਸਾਨ ਹੋਇਆ ਹੈ ਵੀ ਇਕੱਲਾ ਇਕੱਲਾ ਹੀ ਵਿਚਾਰਾ ਉਹ।
ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਟਲ ਨਾਲ ਚਲਾਈ ਸੀ, ਪਿਸਟਲ ਬਰਾਮਦ ਕਰ ਲਿਆ ਵਾ।
ਬਾਕੀ ਪਤਾ ਗੱਲ ਕੀ ਆ, ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ ਵੀਹ ਪੱਚੀ ਮਿੰਟ 'ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬਣਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ। ਇਹ ਵੀ ਸਬੰਧ ਵਿੱਚ ਕਹਿਣਾ ਚਾਹੁੰਦਾ ਵੀ ਸਾਡਾ ਤਾਂ ਕਸੂਰ ਸਿਰਫ ਇੰਨਾ ਗਿਆ ਵੀ ਇਹ ਨਾ ਇੱਕ ਅੱਜ ਤੋਂ ਕੋਈ ਪੰਜ ਸੱਤ ਦਿਨ ਪਹਿਲਾਂ, ਹਫ਼ਤਾ ਦਸ ਦਿਨ ਲਾ ਲਓ ਤੁਸੀਂ, ਉਹ ਝਗੜਾ ਹੋਇਆ ਸੀ ਪਹਿਲਾਂ ਵੀ ਇਹ ਇਹਦਾ ਮੁੰਡੇ ਦਾ, ਮੇਰਾ ਭਤੀਜਾ ਜਸ਼ਨ, ਉਹਦੇ ਨਾਲ ਝਗੜਾ ਹੋਇਆ ਸੀ ਤੇ ਇਹਦੇ ਸੱਟਾਂ ਸੁੱਟਾਂ ਲਾਈਆਂ ਸੀ ਉਹਨਾਂ ਨੇ। ਪਰ ਮੈਂ ਉਹ ਜਸ਼ਨ ਆਪਣਾ ਜਸ਼ਨ ਕਹਿੰਦੇ ਵਾ ਸਾਜਨ ਪੁੱਤਰ ਬਾਊ ਰਾਮ।
ਕੀ ਨਾਂ ਜਿਹਨੇ ਲਾਈਆਂ ਉਹਦਾ ਨਾਂ ਕੀ? ਹੂੰ।
ਇਹ ਨਾ ਪਹਿਲਾਂ ਹੋਇਆ ਤਾਂ ਮੈਂ ਬਿਠਾ ਕੇ ਰਾਜੀਨਾਮਾ ਕਰਵਾਤਾ, ਮੈਂ ਚਲੋ ਪਿੰਡ ਦੇ ਵਿੱਚ ਨਹੀਂ ਆਪਾਂ ਵਧਾਉਣੀ ਕੋਈ ਗੱਲ। ਤੇ ਉਸ ਤੋਂ ਬਾਅਦ ਉਹਨੇ ਅਜੇ ਵੀ ਰੱਖੀ ਰੰਜਿਸ਼ ਰੱਖੀ ਮਾੜੀ ਵਿੱਚ ਮਨ 'ਚ, ਹਨਾ। ਮੈਂ ਬਟਾਲੇ ਗਿਆ, ਮੁੰਡਾ ਇੱਥੇ ਬਿਠਾ ਗਿਆ ਦੁਕਾਨ ਤੇ, ਮੈਂ ਅਕਸਰ ਹੀ ਉਹਨੂੰ ਬਿਠਾ ਕੇ ਚੱਲ ਜਾਂਦਾ ਦੁਕਾਨ ਤੇ ਵੀ ਮੈਨੂੰ ਕੰਮ ਹੋਵੇ ਕੋਈ, ਤੇ ਬਿਠਾ ਕੇ ਗਿਆ ਵਾਂ ਤੇ ਮਗਰੋਂ ਆ ਕੇ ਤੇ ਉਹਦੇ ਨਾਲ ਥਾਂ ਠਾਂ ਹੋ ਪਿਆ ਵਾ ਔਰ ਮੇਰੇ ਬਾਰੇ ਪੁੱਛਣ ਲੱਗ ਗਿਆ ਵਾ ਵੀ ਕਿੱਥੇ ਗਿਆ।
ਮੁੰਡਾ ਤੁਹਾਡੇ ਕੋਲ ਕੰਮ ਕਰਦਾ ਸੀ ਉਹ?
ਹਾਂ, ਮੇਰੇ ਕੋਲ ਭਤੀਜਾ ਮੇਰਾ, ਮੈਂ ਦੁਕਾਨ ਤੇ ਬਹਿ ਜਾਂਦਾ ਨਾ ਆ ਕੇ ਮੇਰੇ ਕੋਲ, ਤੇ ਆ ਕੇ ਤੇ ਬਾਅਦ ਚ ਉਹਨਾਂ ਤਾਂ ਠਾਂ ਹੋ ਗਿਆ ਤੇ ਬਾਅਦ ਚ ਉਹਨੇ ਪਿਸਤੌਲ ਕੱਢ ਲਿਆ।
ਠੀਕ।
ਜਦੋਂ ਪਿਸਤੌਲ ਕੱਢਿਆ, ਮੇਰਾ ਭਤੀਜਾ ਜਿਹੜਾ ਭੱਜ ਪਿਆ ਵਾ, ਉਹਨੇ ਮਗਰੋਂ ਗੋਲੀਆਂ ਮਾਰੀਆਂ ਨੇ। ਇੱਕ ਗੋਲੀ ਜਿਹੜੀ ਆ ਉਹ ਛੋਟੇ ਹਾਥੀ 'ਚ ਵੱਜੀ ਆ, ਠੀਕ ਹੈ ਨਾ। ਤੇ ਉਹ ਮਹਾ ਮੰਨ ਲਓ ਵੀ ਜੇ ਉਹ ਪਰੇ ਨਾ ਹੁੰਦਾ ਤਾਂ ਉਹ ਮੁੰਡੇ ਦੇ ਨੁਕਸਾਨ ਹੋਇਆ ਹੈ ਵੀ ਇਕੱਲਾ ਇਕੱਲਾ ਹੀ ਵਿਚਾਰਾ ਉਹ, ਤੇ ਉਹਦਾ ਨੁਕਸਾਨ ਹੋ ਜਾਣਾ ਸੀ, ਉਹਨੇ ਕੁਝ ਵੀ ਹੋ ਸਕਦਾ ਸੀ। ਤੇ ਵਾਹਿਗੁਰੂ ਸ਼ੁਕਰ।
ਇਹ ਪਰ ਸਰੇਆਮ ਬਾਜ਼ਾਰ ਦੇ ਵਿੱਚ ਗੋਲੀ
ਸ਼ਰੇਆਮ ਬਾਜ਼ਾਰ ਦੇ ਵਿੱਚ ਸਾਰੇ ਬਾਜ਼ਾਰ ਗਵਾਹ ਵਾ, ਖੋਲ ਵੀ ਪੁਲਿਸ ਨੇ ਬਰਾਮਦ ਕਰ ਲਏ ਨੇ।
ਕਿੰਨਾ ਕੁ ਟਾਈਮ ਸੀ ਸਰ?
ਇਹ ਕੋਈ ਹੋਣਾ ਸਾਢੇ ਛੇ ਦੇ ਕਰੀਬ ਦਾ ਟਾਈਮ ਹੋਣਾ ਆ, ਸ਼ਾਮ ਦਾ ਸ਼ਾਮ ਦਾ ਟਾਈਮ ਜੀ, ਹਾਂਜੀ।
ਸ਼ਾਮ ਦਾ ਹੀ? ਠੀਕ।
ਤੇ ਬਾਕੀ ਪਤਾ ਗੱਲ ਕੀ ਆ, ਵੇਖੋ ਬਾਕੀ ਪੁਲਿਸ ਨੇ ਬਹੁਤ ਸੋਹਣਾ ਆਪਣਾ ਕੰਮ ਕੀਤਾ ਆ ਔਰ ਉਹਨਾਂ ਨੇ ਵੀਹ ਪੱਚੀ ਮਿੰਟ 'ਚ ਬੰਦਾ ਵੀ ਅਰੈਸਟ ਕਰ ਲਿਆ ਔਰ ਬਣਦੀ ਕਾਰਵਾਈ ਡੀਐਸਪੀ ਹਰਕਿਸ਼ਨ ਜੀ ਜਿਹੜੇ ਆ ਬਹੁਤ ਸੂਝਵਾਨ ਹੈਗੇ ਨੇ ਡੀਐਸਪੀ ਸਾਹਿਬ, ਉਹਨਾਂ ਨੇ ਸਾਰਾ ਕਾਰਵਾਈ ਕਰਕੇ ਤੇ ਆਪਣਾ ਉਹਨਾਂ ਨੂੰ ਅਰੈਸਟ ਵੀ ਕੀਤਾ ਆ ਔਰ ਪਰਚਾ ਵੀ ਦਰਜ ਕਰਤਾ ਹੈ।
ਤੇ ਮੇਰਾ ਗੁਰਜੀਤ ਸਿੰਘ ਜੀ, ਮੈਂਬਰ ਪੰਚਾਇਤ ਦਾ, ਪਹਿਲਾਂ ਵੀ ਮੈਂਬਰ ਪੰਚਾਇਤ ਰਿਹਾ ਮੈਂ ਤੇ ਹੁਣ ਵੀ ਮੌਜੂਦਾ ਜੀ, ਦੋ ਦੋ ਵਾਰ ਦੋ ਟਰਮ ਚ ਹੋ ਗਿਆ ਜੀ ਮੈਂ।
ਤੇ ਸਰ, ਤੁਹਾਡਾ ਨਾਮ ਕੀ ਹੈ? ਠੀਕ ਹੈ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਮੈਂ ਤਾਂ ਇਹ ਚਾਹੁੰਦਾ ਵੀ ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਆ, ਜਿਨ੍ਹਾਂ ਨੂੰ ਵੈਪਨ ਦੀ ਲੋੜ ਨਹੀਂ ਹੁੰਦੀ, ਉਹਨੂੰ ਲਾਇਸੈਂਸ ਨਾ ਇਸ਼ੂ ਕੀਤਾ ਜਾਵੇ। ਅਠਾਰਾਂ ਸਾਲ ਦੀ ਜਿਹੜੀ ਉਮਰ ਆ ਨਾ, ਉਹਨੂੰ ਉੱਥੇ ਤੱਕ ਰੱਖਿਆ ਜਾਵੇ ਜੇ ਜੌਬ ਹੋਵੇ ਜਾਂ ਸਰਕਾਰੀ ਕੋਈ ਨੌਕਰੀ ਲੈਣੀ ਜਾਂ ਪਾਸਪੋਰਟ ਇਸ਼ੂ ਕਰਨਾ ਉਹਦੀ ਹੋਵੇ। ਵੈਪਨ ਦੀ ਤੀਹ ਸਾਲ ਤੋਂ ਘੱਟ ਉਮਰ ਨਾ ਹੋਵੇ। ਪਹਿਲੇ ਨੰਬਰ ਦਾ ਪਿਛੋਕੜ ਫੋਲਿਆ ਜਾਵੇ ਵੀ ਕਾਰੋਬਾਰ ਕੀ ਕਰਦਾ, ਇਹ ਕੀ ਹੈ, ਇਹ ਵਾਕਈ ਰੱਖਣ ਯੋਗ ਹੈਗਾ ਅਸਲਾ, ਠੀਕ ਹੈ, ਇਹਨੂੰ ਇਸ਼ੂ ਨਾ ਹੋਵੇ, ਲਾਇਸੈਂਸ ਨਾ ਇਸ਼ੂ ਹੋਣ ਇਹੋ ਜਿਹੇ ਬੰਦਿਆਂ ਦੇ, ਕਿਉਂਕਿ ਇਦਾਂ ਦੇ ਹੋਊਗਾ ਤੇ ਫਿਰ ਤੇ ਅੱਤਵਾਦ ਬਣਨ ਦਾ ਟਾਈਮ ਨਹੀਂ ਲੱਗਣਾ। ਠੀਕ ਹੈ ਜੀ। ਬਾਕੀ ਇਹ ਵੀ ਤਹਿ ਦਿਲੋਂ ਧੰਨਵਾਦ ਐਸਓ ਸਾਹਿਬ ਦਾ ਵੀ ਹੈ, ਡਿਪਟੀ ਸਾਹਿਬ ਦਾ ਵੀ, ਜਿਨ੍ਹਾਂ ਨੇ ਪੂਰੀ ਕਾਰਵਾਈ ਕੀਤੀ ਆ। ਉਹਨਾਂ ਵੱਲੋਂ ਮੈਨੂੰ ਕੋਈ ਕੰਪਲੇਂਟ ਨਹੀਂ ਹੈ। ਬਹੁਤ ਵਧੀਆ ਐਕਸ਼ਨ ਲੈ ਕੇ ਉਹਨਾਂ ਵੀਹ ਪੱਚੀ ਮਿੰਟ 'ਚ ਉਹਨਾਂ ਨੇ ਅਰੈਸਟ ਕੀਤੀ ਆ ਉਹਦੀ।
ਉਹਦੇ ਸਬੰਧ ਵਿੱਚ ਜਿਹੜਾ ਉਹਦਾ ਮਾਲਕ ਹੈ ਕਲੈਕਸ਼ਨ ਦੁਕਾਨ ਦਾ, ਉਹਦਾ ਨਾਲ ਕਰਦਾ ਇਹ ਕੰਮ ਮੁੰਡਾ ਜਸਨਪ੍ਰੀਤ ਸਿੰਘ, ਘੁਮਾਣ ਦਾ ਹੀ ਹੈ। ਉਹਦੇ ਉੱਤੇ ਇਹਨੇ ਚਲਾਈ ਸੀ। ਇਸੇ ਪਿੰਡ ਦਾ ਰਹਿਣ ਜਾਣਾ ਸਾਜਨਪ੍ਰੀਤ ਸਿੰਘ, ਇਹਨਾਂ ਦਾ ਕੋਈ ਪਹਿਲਾਂ ਝਗੜਾ ਹੋਇਆ ਸੀਗਾ ਕੁਝ ਮਹੀਨੇ ਪਹਿਲਾਂ, ਉਸੇ ਰੰਜਿਸ਼ ਦੇ ਵਿੱਚ ਰਾਤੀ ਇਹਨੇ ਗੋਲੀ ਚਲਾਈ ਸੀ ਉਹਦੇ ਉੱਤੇ, ਤਿੰਨ ਰਾਉਂਡ ਫਾਇਰ ਕੀਤੇ ਸੀਗੇ ਤੇ ਉਸੇ ਵੇਲੇ ਤੁਰੰਤ ਮੁਕੱਦਮਾ ਦਰਜ ਕਰਕੇ ਤੇ ਸਾਜਨਪ੍ਰੀਤ ਨੂੰ ਰਾਤ ਹੀ ਰਾਤੀ ਸਾਢੇ ਦਸ ਗਿਆਰਾਂ ਵਜੇ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਨਾਲ ਚਲਾਈ ਗਈ ਗੋਲੀ ਜਿਹੜਾ ਪਿਸਟਲ ਨਾਲ ਚਲਾਈ ਸੀ, ਪਿਸਟਲ ਬਰਾਮਦ ਕਰ ਲਿਆ ਵਾ।
ਸਰ, ਪਿਸਟਲ ਜਿਹੜਾ ਉਹ ਲਾਇਸੈਂਸ ਸੀ ਕਿ ਜਾਂ?
ਪਿਸਟਲ ਇਹਦਾ ਲਾਇਸੈਂਸੀ।
ਤੇ ਇਹਨਾਂ ਦੇ ਜਿਹੜੇ ਬੈਕਗ੍ਰਾਉਂਡ ਆ, ਉਹ ਕਿਵੇਂ ਆ ਜੀ?
ਬੈਕਗ੍ਰਾਉਂਡ ਇਹਦੇ ਤੇ ਜੋ ਸਾਜਨਪ੍ਰੀਤ ਦੋਸ਼ੀ ਹੈ, ਇਹਦੇ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਤੇ ਇਹਨੇ ਹੁਣ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਜਿਹੜੀ ਦੁਰਵਰਤੋਂ ਕੀਤੀ ਹੈ, ਇਹਦਾ ਲਾਇਸੈਂਸ ਵੀ ਕੈਂਸਲ ਕਰਨ ਲਈ ਮਾਨਯੋਗ ਐਸਐਸਪੀ ਸਾਹਿਬ ਦੀ ਸੇਵਾ ਰਾਹੀਂ ਡੀਸੀ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਜਾਊਗਾ।
ਤੇ ਇਹਨੂੰ ਫਿਰ ਕਿੱਥੋਂ ਗ੍ਰਿਫਤਾਰ ਕੀਤਾ ਸਰ?
ਇਹਨੂੰ ਰਾਤੀ ਇੱਥੋਂ ਇਲਾਕੇ 'ਚੋਂ ਗ੍ਰਿਫਤਾਰ ਕਰ ਲਿਆ ਸੀਗਾ। ਆਪਾਂ ਦੋ ਢਾਈ ਘੰਟੇ ਦੇ ਵਿੱਚ ਵਿੱਚ ਆਪਣੀਆਂ ਪੁਲਿਸ ਪਾਰਟੀਆਂ ਤੋਂ ਭੇਜ ਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਸੀ।
ਤੇ ਜਿਹੜੀ ਗੋਲੀ ਚਲਾਈ ਹੈ, ਸਰ, ਹਵਾ ਫਾਇਰ ਕੀਤਾ ਕਿ ਜਾਂ ਸਿੱਧੀ ਮਾਰ?
ਨਹੀਂ, ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਹੈ, ਕਿਉਂਕਿ ਇੱਕ ਜਿਹੜਾ ਗੋਲੀ ਸੀਗੀ ਉੱਥੇ ਇੱਕ ਨੱਤ ਪਿੰਡ ਦਾ ਖੜਾ ਸੀਗਾ ਛੋਟਾ ਹਾਥੀ ਵਹੀਕਲ, ਉਹਦੇ ਸ਼ੀਸ਼ੇ 'ਚ ਵੀ ਕਨੈਕਟਰ ਸਾਈਡ ਵਾਲੇ ਬੰਨੇ ਵੱਜੀ ਸੀਗੀ। ਇਹ ਤੋਂ ਸਪਸ਼ਟ ਹੁੰਦਾ ਕਿ ਬਿਲਕੁਲ ਗੋਲੀ ਜਿਹੜੀ ਆ ਮਾਰ ਦੇਣ ਦੀ ਨੀਅਤ ਨਾਲ ਉਹਦੇ ਉੱਤੇ ਇਹਨੇ ਚਲਾਈ ਹੈਗੀ ਆ।
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਫੁਟੇਜ ਹੋਵੇ ਜਾਂ ਕੋਈ?
ਸੀਸੀਟੀਵੀ ਉਹਨਾਂ ਦੀਆਂ ਦੁਕਾਨਾਂ ਤੇ ਕੈਮਰੇ ਲੱਗੇ ਨੇ ਦਿਸ਼ਾ ਦਾ ਵਿੱਚ।
ਹਾਂਜੀ, ਤੇ ਮੁਕੱਦਮਾ?
ਮੁਕੱਦਮਾ ਦਰਜ ਕਰਕੇ ਅੱਜ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ।
Okay, thanks.
Thank.